ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੋਮਵਾਰ ਨੂੰ ਨਵੀਂ ਦਿੱਲੀ ਵਿਖੇ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਮੀਟਿੰਗ ਮੰਗਰੋ ਕੈਪਟਨ ਅਮਰਿੰਦਰ ਸਿੰਘ ਨੇ ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਦੇ ਬਿਆਨ ਨੂੰ ਵੀ ਗਲਤ ਦੱਸਿਆ ਜਿਸ ਵਿੱਚ ਮੋਦੀ ਨੇ ਕਿਹਾ ਸੀ ਕਿ ਕਾਂਗਰਸ ਨੇ ਪਹਿਲਾਂ ਦੇਸ਼ ਨੂੰ ਗਰੀਬੀ ਹਟਾਓ ਦੇ ਨਾਅਰੇ ਨਾਲ ਠੱਗਿਆ ਸੀ ਤੇ ਹੁਣ ਕਿਸਾਨ ਕਰਜ਼ਾ ਮਾਫੀ ਦੇ ਨਾਂ ਤੇ ਠੱਗ ਰਹੀ ਹੈ ਲollipops ਦੇ ਰਹੀ ਹੈ ਇੱਥੇ ਦੱਸ ਦਈਏ ਕਿ ਕੈਪਟਨ ਸਾਹਿਬ ਦੀ ਜਿਸ ਫੋਟੋ ਨਾਲ ਕਰਜ਼ਾ ਮਾਫੀ ਦਾ ਪ੍ਰਚਾਰ ਕੀਤਾ ਗਿਆ ਸੀ ਉਸੇ ਕਿਸਾਨ ਦਾ ਕਰਜ਼ਾ ਅਜੇ ਤੱਕ ਮਾਫ ਨਹੀਂ ਹੋਇਆ

दीघा से लेकर ढाई एकड़ तक हमने किसानों को ये लोन दिए अब हम कर रहे हैं ढाई से लेकर पाँच तक फर्स्ट वेट कोऑपरेटिव लोन आर बीइंग स्टार्टेड नाउ आई थिंक सिक्सटीन को हम कर रहे हैं एंड उसके बाद हम कर रहे हैं उनको जो रिकॉर्ड जो, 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 जो बैंक कमर्शियल बैंक क्योंकि नादर फोर थाउजेंड क्योंकिंग रफली एट थाउजेंड रोल्स एंड रफली सेवन थाउजेंड समाइव हंड्रेड थ्री टोटल हमारे सत्रह लाख किसान हैं उसमें से

ਇਸ ਕਿਸਾਨ ਦਾ ਨਾਮ ਹੈ ਬੁੱਧ ਸਿੰਘ ਜੋ ਡੇਰਾ ਬਾਬਾ ਨਾਨਕ ਦੇ ਪਿੰਡ ਕੂਟਲੀ ਸੂਰਤ ਮੱਲੀ ਦਾ ਰਹਿਣ ਵਾਲਾ ਹੈ ਤੇ ਚੋਣਾਂ ਤੋਂ ਪਹਿਲਾਂ ਕਿਸਾਨ ਕਰਜ਼ਾ ਮੁਆਫੀ ਸਕੀਮ ਦੇ ਪਰਚਾਰ ਲਈ ਕੈਪਟਨ ਸਾਹਿਬ ਦੀ ਬੁੱਧ ਸਿੰਘ ਨਾਲੇ ਫੋਟੋ ਵਰਤੀ ਗਈ ਸੀ ਤੇ ਕਾਂਗਰਸ ਚੋਣਾਂ ਜਿੱਤ ਵੀ ਗਈ ਕੈਪਟਨ ਸਾਹਿਬ ਮੁੱਖ ਮੰਤਰੀ ਬਣ ਗਏ ਪਰ ਇਸ ਕਿਸਾਨ ਬੁੱਧ ਸਿੰਘ ਦਾ ਕਰਜ਼ਾ ਹਾਲੇ ਤੱਕ ਮਾਫ ਨਹੀਂ ਹੋਇਆ ਬਾਕੀ ਹੁਣ ਸਰਕਾਰ ਦੇ ਦਾਅਵੇ ਤਾਂ ਬਹੁਤ ਵੱਡੇ ਨੇ ਦੇਖਣ ਵਾਲੀ ਗੱਲ ਇਹ ਹੈ ਕਿ ਉਹਨਾਂ ਤੇ ਅਮਲ ਵੀ ਕਰਦੀ ਹੈ ਕਿ ਨਹੀਂ ਬਿਊਰੋ ਰਿਪੋਰਟ ਦਿੱਲੀ ਪੋਸਟ ਪੰਜਾਬੀ ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਪਵਿੱਕ ਬਣਾਉਣਾ ਚਾਹੁੰਦੇ ਹੋ ਪਾਓ ਵਿਦੇਸ਼ ਵਿੱਚ ਪੜਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਬੱਲ ਕਰੋ 9397893978